ਵਿਆਸ ਭਾਵੇਂ ਜਗਤ ਗੁਰੂ ਹੋਣਗੇ ਮਹਾਨ, ਚਾਰੇ ਵੇਦ ਉਸੇ ਦੇ ਹੀ ਲਿਖੇ ਹੋਏ ਨੇ, ਭਾਗਵਤ ਗੀਤਾ ਉਸੇ ਦੀ ਲਿਖੀ ਹੋਈ ਹੈ, ਭਵਿਸ਼ ਪੁਰਾਣ ਉਸੇ ਦਾ ਲਿਖਿਆ ਹੋਇਆ ਹੈ, ਵੇਦਾਂਤ ਦਾ ਗ੍ਰੰਥ ਛੇਵਾਂ ਸ਼ਾਸਤਰ ਉਸੇ ਦਾ ਲਿਖਿਆ ਹੋਇਆ ਹੈ। ਇੰਨਾ ਵੱਡਾ ਗਿਆਨੀ, ਪਰ ਆਪਣੇ ਪੁੱਤਰ ਦਾ ਗੁਰੂ ਨਹੀਂ ਬਣ ਸਕਿਆ। ਕਾਰਨ ਪਤਾ ਨਹੀਂ ਪੁੱਤਰ ਦਾ ਮੇਰੇ ਤੇ ਵਿਸ਼ਵਾਸ ਹੋਵੇਗਾ ਕਿ ਨਹੀਂ, ਤੇ ਇਹਨੂੰ ਪੜ੍ਹਾਉਣ ਲੱਗਿਆ ਮੈਨੂੰ ਵੀ ਲੱਗੇਗਾ ਮੇਰਾ ਪੁੱਤ ਹੈ। ਉਹਨੇ ਆਖਿਆ ਤੂੰ ਗੁਰੂ ਕਰ, ਕਿਹਨੂੰ ਕਰਾਂ? ਉਹਨੇ ਪਿਤਾ ਕੋਲ ਪੁੱਛਿਆ, ਕਿਹਦੇ ਕੋਲ ਸਿੱਖਿਆ ਦੀਕਸ਼ਾ ਲਵਾਂ? ਜਨਕ ਕੋਲ ਲੈ, ਉਹ ਤੇਰਾ ਗੁਰੂ, ਜਾ। ਉਹ ਤੇ ਰਾਜਾ ਹੈ, ਉਹ ਤੇ ਬੜੇ ਠਾਠ ਬਾਠ ਨਾਲ ਰਹਿੰਦਾ ਹੈ, ਰਾਜ ਸਿੰਘਾਸਣ ਤੇ ਬੈਠ ਤੇ ਤਰ੍ਹਾਂ ਤਰ੍ਹਾਂ ਦੇ ਫੈਸਲੇ ਕਰਦਾ ਹੈ, ਮੁਜਰਿਮ ਵੀ ਪੇਸ਼ ਆਉਂਦੇ ਨੇ, ਗੁਨਾਹਗਾਰ ਵੀ ਪੇਸ਼ ਆਉਂਦੇ ਨੇ, ਸਜ਼ਾਵਾਂ ਵੀ ਦਿੰਦਾ। ਉਹ ਮੇਰਾ ਗੁਰੂ, ਹਾਂ ਉਹ ਤੇਰਾ ਗੁਰੂ, ਜਾ, ਤੈਨੂੰ ਉਹ ਗਿਆਨ ਦੇਵੇਗਾ। ਜੈਸੇ ਸੁਖਦੇਵ ਆਏ ਨੇ, ਦਵਾਰਪਾਲ ਨੇ ਆਣ ਦਿੱਤਾ ਹੈ, ਕਿਉਂਕਿ ਵਿਆਸ ਦਾ ਲੜਕਾ ਮਾਮੂਲੀ ਗੱਲ ਨਹੀਂ, ਔਰ ਰਿਸ਼ੀ। ਉਦੋਂ ਜਨਕ ਰਸੋਈ ਦੇ ਚ ਬੈਠੇ ਤੇ ਭੋਜਨ ਛਕ ਰਹੇ ਸਨ। ਉੱਥੇ ਹੀ ਸਿੱਧੇ ਚਲੇ ਗਏ, ਦੇਖ ਕੇ ਦੰਗ ਰਹਿ ਗਏ। ਸਾਰਾ ਥਾਲ ਸੋਨੇ ਦਾ, ਕੌਲੀਆਂ ਵੀ ਸੋਨੇ ਦੀਆਂ ਨੇ, ਤੇ ਛੱਤੀ ਪ੍ਰਕਾਰ ਦਾ ਭੋਜਨ ਹੈ, ਬੜਾ ਸਵਾਦਿਸ਼ਟ ਸਭ ਕੁਝ। ਅੰਦਰ ਘਿਰਣਾ ਪੈਦਾ ਹੋਈ, ਸੋਨੇ ਦੇ ਭਾਂਡਿਆਂ 'ਚ ਖਾਣ ਵਾਲਾ, ਇਹ ਛੱਤੀ ਪ੍ਰਕਾਰ ਦੇ ਭੋਜਨ ਰੋਜ਼ ਛਕਣ ਵਾਲਾ, ਇਹ ਮੇਰਾ ਗੁਰੂ, ਇਸ ਤੋਂ ਮੈਂ ਪ੍ਰੇਰਨਾ ਲਵਾਂ। ਵਾਪਸ ਚੱਲ ਪਿਆ। ਜਨਕ ਬੁਲਾਉਂਦੇ ਨੇ, ਆਵਾਜ਼ ਮਾਰਦੇ ਨੇ, ਰਿਸ਼ੀ ਜੀ ਆਏ ਹੋ ਤੇ ਬੈਠੋ, ਭੋਜਨ ਛਕੋ, ਕੁਝ ਰੱਬ ਦੀ ਗੱਲ ਸੁਣਾਓ ਤੇ ਕੁਝ ਰੱਬ ਦੀ ਗੱਲ ਸੁਣੋ, ਕੁਝ ਪ੍ਰਭੂ ਦੀ ਚਰਚਾ ਹੋਵੇ। ਪਤਾ ਸੁਖਦੇਵ ਨੇ ਕੀ ਆਖਿਆ? ਪ੍ਰਭੂ ਦੀ ਚਰਚਾ ਹੁੰਦੀ ਹੈ ਭਗਤਾਂ ਨਾਲ, ਰਿਸ਼ੀ ਮੁਨੀਆਂ ਨਾਲ, ਤੇਰੇ ਜੈਸੇ ਮਾਇਆਧਾਰੀਆਂ ਨਾਲ ਨਹੀਂ। ਤੇਰੇ ਨਾਲ ਕੀ ਚਰਚਾ ਕਰਾਂ?
ਤੋਂ ਜਨਕ ਕਹਿੰਦੇ ਨੇ, ਚਲੋ ਚਰਚਾ ਨਹੀਂ, ਆਪਾਂ ਕੁਛ ਨਹੀਂ ਸੁਣਾਉਂਦੇ, ਪਰ ਤੁਸੀਂ ਰਿਸ਼ੀ ਹੋ, ਰਿਸ਼ੀ ਦਾ ਤੇ ਕੰਮ ਹੈ ਕੁਝ ਸੁਣਾ ਕੇ ਜਾਵੇ। ਆਏ ਹੋ ਤੇ ਬੈਠੋ, ਕੁਝ ਸੁਣਾ ਕੇ ਹੀ ਜਾਓ। ਹੱਥ ਜੋੜ ਕੇ ਤਰਲੇ ਲੈ ਬੈਠੋ। ਬੈਠ ਤੇ ਗਏ। ਇਤਨੇ ਚ ਦਵਾਰ ਪਾਲ ਆਇਆ। ਜਨਕ ਨੂੰ ਕਹਿੰਦਾ, ਸ਼ਹਿਰ ਦੇ ਇੱਕ ਕੋਣੇ ਦੇ ਚ ਅੱਗ ਲੱਗ ਗਈ ਹੈ। ਸੁਖਦੇਵ ਨੇ ਬਸ ਗੱਲ ਆਰੰਭ ਹੀ ਕੀਤੀ ਸੀ ਪ੍ਰਮਾਤਮਾ ਨੇ। ਆਇਆ ਤੇ ਗੁਰੂ ਬਣਾਉਣ ਵਾਸਤੇ ਸੀ, ਖੁਦ ਗੁਰੂ ਬਣਾ ਬੈਠਾ। ਹੁਣ ਜਨਕ ਨੂੰ ਸਮਝਾਣਾ, ਸਮਝਾਉਣ ਲੱਗ ਪਿਆ ਜਨਕ ਨੂੰ। ਇਤਨੇ 'ਚ ਦਵਾਰਪਾਲ ਆ ਗਿਆ। ਸ਼ਹਿਰ ਦੇ ਇੱਕ ਕੋਣੇ 'ਚ ਅੱਗ ਲੱਗ ਗਈ ਹੈ। ਜਨਕ ਕਹਿੰਦੇ ਨੇ, ਇਹ ਪ੍ਰਭੂ ਚਰਚਾ ਆਰੰਭ ਹੋ ਗਈ ਹੈ, ਮੈਂ ਪੂਰੀ ਸੁਣ ਲਵਾਂ, ਫਿਰ ਦੇਖਦੇ ਹਾਂ। ਸੁਖਦੇਵ ਸੋਚਦਾ ਹੈ, ਠੀਕ ਹੈ, ਸ਼ਹਿਰ ਨੂੰ ਹੀ ਅੱਗ ਲੱਗੀ ਹੈ ਨਾ, ਦੂਜਿਆਂ ਦੇ ਘਰਾਂ ਨੂੰ ਲੱਗੀ ਹੈ, ਇਹਦੇ ਘਰ ਨੂੰ ਲੱਗੇ ਤੇ ਪਤਾ ਚੱਲੇ। ਦੂਜਿਆਂ ਦੇ ਘਰਾਂ ਨੂੰ ਲੱਗੀ ਹੈ ਨਾ, ਦੂਜਿਆਂ ਦੇ ਘਰ ਨੂੰ ਲੱਗੇ ਬੇਸੰਤਰ ਦੇਵਤਾ ਹੈ, ਆਪਣੇ ਘਰ ਨੂੰ ਲੱਗੇ ਤੇ ਅੱਗ ਹੈ। ਇਤਨੇ ਚ ਦਵਾਰਪਾਲ ਆ ਗਿਆ। ਕਹਿੰਦਾ, ਰਾਜਨ, ਅੱਗ ਫੈਲਦੀ ਫੈਲਦੀ ਚੂੰਕਿ ਉਸ ਹਿੱਸੇ 'ਚ ਲੱਗੀ ਹੈ ਜਿਹੜੇ ਪਾਸੇ ਸਾਡਾ ਮਹਿਲ ਹੈ, ਤੁਹਾਡਾ ਮਹਿਲ ਹੈ, ਲਪਟਾਂ ਤੇ ਮਹਿਲਾਂ 'ਚ ਆ ਗਈਆਂ ਨੇ। ਮਹਿਲ ਦਾ ਵੀ ਇੱਕ ਕੋਨਾ ਜਲਣ ਲੱਗ ਪਿਆ। ਜਨਕ ਕਹਿੰਦੇ ਨੇ, ਪ੍ਰਭੂ ਚਰਚਾ ਪੂਰੀ ਹੋ ਜਾਏ। ਰਿਸ਼ੀ ਜੀ ਨੇ ਪ੍ਰਭੂ ਪ੍ਰਸੰਗ ਸ਼ੁਰੂ ਕੀਤਾ ਹੋਇਆ ਹੈ, ਇਹ ਸੰਪੂਰਨ ਕਰ ਲੈਣ, ਫਿਰ ਸੋਚਦੇ ਹਾਂ ਕੀ ਕਰਨਾ ਹੈ। ਪਤਾ ਹੁਣ ਸੁਖਦੇਵ ਸੋਚਦਾ ਕੋਣੇ ਦੇ ਸੇਕ ਹੀ ਤੇ ਲੱਗਿਆ ਤਾਂ ਹੀ ਨਹੀਂ ਭੱਜਿਆ। ਅੰਦਰੋਂ ਬਾਹਰੋਂ ਤੇ ਚਰਚਾ ਸੁਣਾਈ ਜਾ ਰਿਹਾ, ਪ੍ਰਭੂ ਦੀ ਗੱਲ ਕਰੀ ਜਾ ਰਿਹਾ। ਇਤਨੇ ਚ ਦਵਾਰਪਾਲ ਆ ਗਿਆ। ਰਾਜਨ, ਜਿਸ ਦਰਵਾਜ਼ੇ ਤੇ ਮੈਂ ਪਹਿਰਾ ਦੇਣਾ ਉਹਨੂੰ ਵੀ ਅੱਗ ਲੱਗ ਗਈ। ਸੁਖਦੇਵ ਭੱਜ ਪਿਆ, ਭੱਜ ਪਿਆ। ਜਨਕ ਆਵਾਜ਼ ਮਾਰਦੇ ਨੇ, ਰਿਸ਼ੀ ਜੀ, ਉਹ ਪ੍ਰਭੂ ਦੀ ਗੱਲ ਤੇ ਪੂਰੀ ਕਰੋ, ਮੈਂ ਸੁਣਨਾ ਚਾਹਨਾ, ਪੂਰੀ ਸੁਣਾ ਕੇ ਜਾਓ। ਕਹਿਣ ਲੱਗੇ, ਉੱਥੇ ਦੁਆਰ ਤੇ ਮੈਂ ਆਪਣੀ ਲੰਗੋਟੀ ਰੱਖੀ ਸੀ ਤੇ ਸੋਟੀ ਰੱਖੀ ਸੀ, ਜਲ ਨਾ ਜਾਏ, ਮੈਂ ਚੁੱਕ ਲਿਆਵਾਂ।
ਜਨਕ ਖੜੇ ਹੋ ਗਏ, ਰਿਸ਼ੀ ਜੀ ਮਾਇਆਧਾਰੀ ਤੁਸੀਂ ਕਿ ਮੈਂ? ਤੇਰੀ ਸੋਟੀ ਅਜੇ ਜਲੀ ਨਹੀਂ ਹੈ, ਤੇਰੀ ਲੰਗੋਟੀ ਅਜੇ ਜਲੀ ਨਹੀਂ ਹੈ, ਭਾਜੜ ਤੈਨੂੰ ਪਹਿਲੇ ਪੈ ਗਈ। ਮੇਰਾ ਮਹਿਲ ਜਲ ਰਿਹਾ ਹੈ, ਮੈਂ ਤੁਹਾਡੇ ਕੋਲ ਸੁਣ ਰਿਹਾ ਸੀ ਆਰਾਮ ਨਾਲ। ਇੱਥੋਂ ਹੀ ਨਿਰਣਾ ਕਰੋ। ਮਾਇਆ ਮਨ ਦੀ ਅਵਸਥਾ ਹੈ। ਸੰਸਾਰ ਇਹ ਤੇ ਇਹ ਜਗ ਸੱਚੇ ਕੀ ਹੈ ਕੋਠੜੀ, ਇਹ ਤੇ ਬ੍ਰਹਮ ਦੀਸੈ ਬ੍ਰਹਮ ਸੁਣੀਐ। ਪਰ ਮਨੁੱਖ ਦਾ ਲੋਭ ਪਦਾਰਥਾਂ ਨੂੰ, ਸੋਨੇ ਚਾਂਦੀ ਨੂੰ ਖਾਸ ਕਰਕੇ ਮਾਇਆ ਬਣਾ ਦਿੰਦਾ। ਮਾਇਆ ਪੁਰਸ਼ ਲਈ ਇਸਤਰੀ ਤੇ ਇਸਤਰੀ ਲਈ ਪੁਰਸ਼। ਇਹ ਦੇਵੀ ਦੇਵਤੇ ਦਾ ਸੰਬੰਧ, ਪਤੀ ਪਤਨੀ ਦਾ ਸੰਬੰਧ, ਪ੍ਰਭੂ ਨੇ ਲੀਲਾ ਬਣਾਈ ਹੈ ਸੰਸਾਰ ਨੂੰ ਚਲਾਉਣ ਵਾਸਤੇ, ਚੱਲਦਾ ਰਹੇ। ਪਰ ਜੈਸੇ ਮਨੁੱਖ ਦਾ, ਪੁਰਸ਼ ਦਾ ਅਸੀਮ ਕਾਮ ਬਾਹਰ ਪ੍ਰੋਜੈਕਟ ਹੁੰਦਾ ਹੈ, ਉਹ ਇਸਤਰੀ ਨੂੰ ਕਾਮਣੀ ਬਣਾ ਦਿੰਦਾ ਹੈ, ਪੁਰਸ਼ ਨੂੰ ਕਾਮਦੇਵ ਬਣਾ ਦਿੰਦਾ ਹੈ। ਇਸ ਤੇ ਖੁੱਲ੍ਹ ਕੇ ਵਿਚਾਰਾਂ ਨਹੀਂ ਹੋਈਆਂ, ਲੋਭ ਤੇ ਹੋਈਆਂ ਨੇ, ਹੰਕਾਰ ਤੇ ਵੀ ਹੋਈਆਂ ਨੇ, ਕ੍ਰੋਧ ਦੇ ਉੱਤੇ ਵੀ ਬੜੇ ਬੜੇ ਗ੍ਰੰਥ ਲਿਖੇ ਗਏ ਨੇ, ਰਿਸ਼ੀ ਮੁਨੀਆਂ ਨੇ ਲਿਖੇ ਨੇ, ਸੰਤ ਜਨਾਂ ਨੇ ਲਿਖੇ ਨੇ, ਮੋਹ ਤੇ ਵੀ ਬੜੇ ਲਿਖੇ ਨੇ। ਪਤਾ ਹੈ ਕਾਮ ਤੇ ਕਿੰਨਾਂ ਨੇ ਲਿਖੇ ਨੇ? ਮੂਰਖਾਂ ਨੇ, ਅਗਿਆਨੀਆਂ ਨੇ, ਦੁਸ਼ਟ ਲੋਕਾਂ ਨੇ, ਵਿਭਚਾਰੀ ਲੋਕਾਂ ਨੇ ਕਾਮ ਤੇ ਗ੍ਰੰਥ ਲਿਖੇ ਨੇ। ਸੈਕਸ ਦੇ ਉੱਤੇ ਸਭ ਕੁਝ ਲਿਖਿਆ, ਕਿਤਾਬਾਂ ਉਹਨਾਂ ਦੀਆਂ ਮਿਲਦੀਆਂ ਪਈਆਂ। ਰਿਸ਼ੀ ਮੁਨੀਆਂ ਨੇ ਆਪਣੀ ਕਲਮ ਰੋਕ ਲਈ, ਕ੍ਰੋਧ ਤੇ ਲਿਖਿਆ, ਮੋਹ ਤੇ ਵੀ ਲਿਖਿਆ, ਹੰਕਾਰ ਤੇ ਲੋਭ ਤੇ ਵੀ ਲਿਖਿਆ। ਜਦ ਗੱਲ ਆ ਗਈ ਕਾਮ ਦੀ, ਰਿਸ਼ੀ ਮੁਨੀਆਂ ਨੇ ਕਲਮ ਰੋਕ ਲਈ, ਗਿਆਨੀਆਂ ਨੇ ਕਰਮ ਕਲਮ ਰੋਕ ਲਈ, ਮੂਰਖਾਂ ਨੇ ਕਲਮ ਚੁੱਕ ਲਈ। ਬੜੇ ਧਿਆਨ ਨਾਲ ਸੁਣਨਾ, ਕਿਉਂਕਿ ਮੂਲ ਪੰਕਤੀ ਹੈ ਮਾਇਆ, ਤੇ ਮਾਇਆ ਦਾ ਰੂਪ ਰਵਿਦਾਸ ਇੰਜ ਬਿਆਨ ਪਏ ਕਰਦੇ ਨੇ, ਇੱਕ ਰੂਪ ਦਾ ਜ਼ਿਕਰ ਕੀਤਾ ਹੈ। ਤੁਮ ਕਹੀਅਤ ਹੋ ਜਗਤ ਗੁਰੂ ਸੁਆਮੀ, ਹਮ ਕਹੀਅਤ ਕਲ ਜੁਗ ਕੇ ਕਾਮੀ। ਇਹ ਰਵਿਦਾਸ ਦੇ ਬੋਲ ਨੇ।
ਕ੍ਰੋਧ, ਲੋਭ, ਮੋਹ, ਹੰਕਾਰ ਤੇ ਲਿਖਿਆ ਸੰਤਾਂ ਨੇ, ਅਵਤਾਰਾਂ ਨੇ, ਰਿਸ਼ੀ ਮੁਨੀਆਂ ਨੇ, ਪੈਗੰਬਰਾਂ ਨੇ, ਤੇ ਕਾਮ ਦੇ ਉੱਤੇ ਲਿਖਿਆ ਮੂਰਖਾਂ ਨੇ, ਦੁਸ਼ਟਾਂ ਨੇ, ਵਿਭਚਾਰੀਆਂ ਨੇ, ਦੁਰਾਚਾਰੀਆਂ ਨੇ। ਤੁਹਾਨੂੰ ਜਿਤਨੀਆਂ ਕਾਮ ਦੇ ਸੰਬੰਧ ਵਿੱਚ ਕਿਤਾਬਾਂ ਮਿਲਣਗੀਆਂ, ਇਹ ਰਿਸ਼ੀ ਮੁਨੀਆਂ ਦੀ ਲਿਖੀਆਂ ਹੋਈਆਂ ਨਹੀਂ, ਇਹ ਵਿਭਚਾਰੀਆਂ ਦੀ ਲਿਖੀਆਂ ਹੋਈਆਂ ਨੇ, ਦੁਰਾਚਾਰੀਆਂ ਦੀ ਲਿਖੀਆਂ ਹੋਈਆਂ ਨੇ। ਲਿਖਣ ਸ਼ੈਲੀ ਉਹਨਾਂ ਕੋਲ ਹੈ ਸੀ। ਔਰ ਸਭ ਤੋਂ ਜ਼ਿਆਦਾ ਇਹ ਪ੍ਰਭੂ ਨਾਮ ਦੇ ਗ੍ਰੰਥ ਨਹੀਂ ਵਿਕਦੇ, ਕਾਮ ਦੇ ਹੀ ਵਿਕਦੇ ਨੇ। ਚਾਹੇ ਉਹ ਫਿਲਮੀ ਮੈਗਜ਼ੀਨ ਨੇ, ਚਾਹੇ ਉਹ ਗੰਦੇ ਨਾਵਲ ਨੇ, ਇਹੀ ਵਿਕਦੇ ਨੇ, ਇਹੀ ਲੋਕੀ ਪੜ੍ਹਦੇ ਨੇ। ਕਹਿੰਦੇ ਨੇ ਕਿਸੇ ਦੀ ਲਾਇਬ੍ਰੇਰੀ ਵੇਖ ਕੇ ਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਇਹ ਮਨੁੱਖ ਕੀ ਹੈ, ਇਹ ਮਨੁੱਖ ਕੀ ਹੈ। ਘਰ ਘਰ ਦੇ ਜਾਣ ਦਾ ਮੌਕਾ ਮਿਲਦਾ ਹੈ, ਡਰਾਇੰਗ ਟੇਬਲ ਦੇ ਸਭ ਫਿਲਮੀ ਮੈਗਜ਼ੀਨ ਪਏ ਹੁੰਦੇ ਨੇ ਟੇਬਲ ਤੇ, ਜਿਨਸੀਆਤ ਨਾਲ ਭਰੀਆਂ ਹੋਈਆਂ ਕਹਾਣੀਆਂ, ਉਹ ਕਿਤਾਬਾਂ ਪਈਆਂ ਹੁੰਦੀਆਂ ਨੇ। ਉਸ ਤੋਂ ਹੀ ਪਤਾ ਚੱਲਦਾ ਹੈ ਪਰਿਵਾਰ ਕਿਤਨਾ ਕੁ ਧਾਰਮਿਕ ਹੋਵੇਗਾ। ਇਹਦਾ ਗੁਰਦੁਆਰੇ ਆਣਾ ਤੇ ਪਖੰਡ ਹੋਵੇਗਾ, ਅਸਲੀ ਰੂਪ ਤੇ ਇਹਨਾਂ ਦਾ ਇਹ ਹੈ, ਹਕੀਕਤ ਤੇ ਇਹਨਾਂ ਦੀ ਇਹ ਹੈ। ਜਿਸ ਨੂੰ ਅਸੀਂ ਹਿੰਦੂ ਜਗਤ ਕਹਿੰਦੇ ਹਾਂ, ਪੁਰਾਣੇ ਤੇ ਕੌਲ ਦਰਾਵੜ ਸੂਰੀਏ ਬੰਸੀ ਚੰਦਰ ਬੰਸੀ ਸਨ, ਸਾਢੇ ਚੌਦਾਂ ਸੌ ਸਾਲ ਤੋਂ ਇਹ ਸ਼ਬਦ ਬਣਿਆ ਹਿੰਦੂ। ਇਹਨਾਂ ਦੇ ਵਿੱਚ ਇੱਕ ਨੇ ਕਲਮ ਚੁੱਕੀ, ਇੱਕ ਰਿਸ਼ੀ ਨੇ, ਉਹਨੇ ਕਾਮ ਸੂਤਰ ਲਿਖਿਆ, ਉਹਨੂੰ ਵਾਤਸਾਇਨ ਕਹਿੰਦੇ ਨੇ, ਪਰ ਤਮਾਮ ਹਿੰਦੂ ਜਗਤ ਨੇ ਉਸ ਨੂੰ ਰਿਸ਼ੀ ਮੰਨਿਆ, ਰਿਸ਼ੀ ਕਹਿੰਦੇ ਨੇ। ਲਿਖਿਆ ਉਸਨੇ ਕਾਮ ਤੇ, ਰਿਸ਼ੀ ਵਾਤਸਾਇਨ। ਉਹਨੇ ਰਾਮ ਦੀ ਮਹਿਮਾ, ਰਾਮ ਦੇ ਗੁਣ ਨਹੀਂ ਲਿਖੇ, ਕਾਮ ਦੀ ਸ਼ਕਤੀ ਤੇ ਕਾਮ ਦੇ ਔਗਣ ਲਿਖੇ ਨੇ। ਸਾਰੀ ਦਿਮਾਗੀ ਸ਼ਕਤੀ ਇਸੇ ਤੇ ਲਾਈ ਹੈ, ਸਾਰੀ ਕਲਮ ਇਸੇ ਤੇ ਚਲਾਈ ਹੈ। ਔਰ ਇਹ ਤਮਾਮ ਰਿਸ਼ੀ ਮੁਨੀਆਂ ਦੇ ਦੇਸ਼ ਦੇ ਚੋਂ ਇੱਕੋ ਹੀ ਹੈ ਜਿਸ ਨੇ ਬਾਦਲੀਲ ਕਿਹਾ, ਕ੍ਰੋਧ ਤੇ ਲਿਖਿਆ ਜਾ ਸਕਦਾ ਹੈ, ਮੋਹ ਤੇ ਲਿਖਿਆ ਜਾ ਸਕਦਾ ਹੈ, ਹੰਕਾਰ ਤੇ ਬੋਲਿਆ ਜਾ ਸਕਦਾ ਹੈ, ਲੋਭ ਤੇ ਬੋਲਿਆ ਜਾ ਸਕਦਾ ਹੈ, ਜੋ ਮਨੁੱਖ ਨੂੰ ਭ੍ਰਸ਼ਟ ਕਰ ਦਿੰਦਾ ਹੈ। ਅਸੀਮ ਕਾਮ ਵੀ ਪਰਿਵਾਰ ਭ੍ਰਸ਼ਟ ਕਰ ਦਿੰਦਾ ਹੈ, ਪੁਰਸ਼ ਨੂੰ ਭ੍ਰਸ਼ਟ ਕਰ ਦਿੰਦਾ ਹੈ, ਇਸਤਰੀ ਨੂੰ ਭ੍ਰਸ਼ਟ ਕਰ ਦਿੰਦਾ ਹੈ, ਪੁਰਸ਼ ਨੂੰ ਦੁਰਾਚਾਰੀ ਬਲਾਤਕਾਰੀ ਬਣਾ ਦਿੰਦਾ ਹੈ, ਇਸਤਰੀ ਨੂੰ ਗਨਕਾ ਬਣਾ ਦਿੰਦਾ ਹੈ, ਵੈਸ਼ੀਆ ਬਣਾ ਦਿੰਦਾ ਹੈ। ਇਸ ਤੇ ਕਿਉਂ ਨਾ ਲਿਖਿਆ ਜਾਏ? ਇਸ ਨੇ ਪਹਿਲੀ ਦਫਾ ਕਲਮ ਚੁੱਕੀ ਔਰ ਗ੍ਰੰਥ ਲਿਖਿਆ। ਹੁਣ ਬਹੁਤਾ ਤੇ ਕੁਛ ਮੈਂ ਬਿਆਨ ਨਾ ਕਰਾਂ, ਗੁਰਮਤਿ ਦੀ ਸਟੇਜ ਹੈ, ਲੇਕਿਨ ਮੈਂ ਇਤਨਾ ਅਰਜ਼ ਕਰਾਂ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਵੀ ਖੁੱਲ੍ਹ ਕੇ ਲਿਖਿਆ, ਖੁੱਲ੍ਹ ਕੇ ਲਿਖਿਆ। ਉਸੇ ਇੱਕ ਅੰਗ ਨੂੰ ਲੈ ਕੇ ਸਾਡੇ ਸਿੱਖ ਜਗਤ ਦੇ ਕੁਝ ਵਿਦਵਾਨ ਬੜਾ ਰੌਲਾ ਪਾਉਂਦੇ ਨੇ। ਲੋਭ ਕਰਕੇ ਇੱਕ ਬੇਈਮਾਨੀ ਕਰ ਰਿਹਾ ਹੈ, ਠੱਗੀ ਕਰ ਰਿਹਾ ਹੈ, ਧੋਖਾ ਦੇ ਰਿਹਾ ਹੈ, ਕਪਟ ਕਰ ਰਿਹਾ ਹੈ, ਛਲ ਕਰ ਰਿਹਾ ਹੈ। ਲਿਖਿਆ ਜਾ ਸਕਦਾ ਹੈ, ਬੋਲਿਆ ਜਾ ਸਕਦਾ ਹੈ, ਬੁਰਾ ਨਹੀਂ ਹੈ। ਹੰਕਾਰ ਕਰਕੇ ਕੋਈ ਖੂਨ ਖਰਾਬਾ ਕਰ ਰਿਹਾ ਹੈ, ਪ੍ਰਭਤਾ ਦੀ ਭੁੱਖ ਹੀ ਖੂਨ ਖਰਾਬਾ ਕਰਾਂਦੀ ਹੈ। ਕੈਸੇ ਕੈਸੇ ਖੂਨ ਖਰਾਬੇ ਕਰਾਂਦੀ ਹੈ, ਢਾਈ ਢਾਈ ਕਰੋੜ ਬੰਦਿਆਂ ਦੇ ਕਾਤਲ ਹਿਟਲਰ, ਮੌਸੇ ਤੁੰਗ, ਮੋਸੇਲੇਨੀ, ਲੈਨਨ, ਚੰਗੇਜ਼ ਖਾਂ, ਹਲਾਕੂ। ਸਿਰਫ ਰਾਜਨੀਤੀ ਦੀ ਹਵਸ ਨੇ ਇਤਨੇ ਉਹਨਾਂ ਕੋਲ ਕਤਲ ਕਰਵਾਇਆ, ਪ੍ਰਭਤਾ ਦੀ ਭੁੱਖ ਨੇ ਇਤਨਾ ਖੂਨ ਖਰਾਬਾ ਕਰਾਇਆ। ਲਿਖਿਆ ਜਾ ਸਕਦਾ ਹੈ, ਬੋਲਿਆ ਜਾ ਸਕਦਾ ਹੈ, ਲੋਕੀ ਸ਼ੌਕ ਨਾਲ ਪੜ੍ਹਦੇ ਨੇ। ਕਾਮ ਦੀ ਸੀਮਾ ਵਧੀ ਹੋਈ ਕੈਸੇ ਜੀਵਨ ਨੂੰ ਭ੍ਰਸ਼ਟ ਕਰ ਦਿੰਦੀ ਹੈ, ਇਸਤਰੀ ਨੂੰ ਗੰਕਾ ਬਣਾ ਦਿੰਦੀ ਹੈ, ਪੁਰਸ਼ ਨੂੰ ਬਲਾਤਕਾਰੀ ਬਣਾ ਦਿੰਦੀ ਹੈ। ਅਗਰ ਇਸ ਦੇ ਉੱਤੇ ਖੁੱਲ੍ਹ ਕੇ ਲਿਖਿਆ ਗਿਆ ਕਿਸ ਤਰ੍ਹਾਂ ਬਣਾਉਂਦੀ ਹੈ, ਤੇ ਫਿਰ ਕਹਿ ਦਿੱਤਾ ਗਿਆ ਇਹ ਸਾਹਿਤ ਅਸ਼ਲੀਲ ਹੈ, ਅਸ਼ਲੀਲ। ਇਸ ਦੇ ਉੱਤੇ ਕਲਮ ਸਿੱਖ ਜਗਤ ਦੇ ਵਿੱਚ ਬਥੇਰਿਆਂ ਨੇ ਚੁੱਕੀਆਂ ਨੇ, ਬਥੇਰਿਆਂ ਨੇ। ਮੈਂ ਇਕੱਲਾ ਹੀ ਹਾਂ ਜੋ ਉਸ ਕਲਮ ਦੇ ਖਿਲਾਫ ਬੋਲਿਆ, ਥੋੜਾ ਲਿਖਿਆ, ਔਰ ਮੈਂ ਇਕੱਲਾ ਹੀ ਜੋ ਇਹਨਾਂ ਨੇ ਆਪਣੀਆਂ ਲਿਖਤਾਂ ਦੇ ਰਾਹੀਂ ਮੈਨੂੰ ਭੰਡਿਆ, ਤਰ੍ਹਾਂ ਤਰ੍ਹਾਂ ਦੇ ਇਲਜ਼ਾਮ ਲਾਏ, ਲੇਕਿਨ ਦਲੀਲ ਦਾ ਕੋਈ ਜਵਾਬ ਨਹੀਂ ਹੈ, ਦਲੀਲ ਦਾ ਕੋਈ ਜਵਾਬ ਨਹੀਂ। ਔਰ ਚੂੰਕਿ ਦਸਮ ਗ੍ਰੰਥ ਦੇ ਵਿੱਚ ਉਹ ਬਾਣੀਆਂ ਵੀ ਨੇ ਜੋ ਅੰਮ੍ਰਿਤ ਤਿਆਰ ਕਰਨ ਲੱਗਿਆਂ ਜਪੀਆਂ ਜਾਂਦੀਆਂ ਨੇ, ਪੜ੍ਹੀਆਂ ਜਾਂਦੀਆਂ ਨੇ, ਤੋ ਕਹਿੰਦੇ ਨਹੀਂ, ਇੱਥੇ ਇੱਥੇ ਤੱਕ ਇਹ ਬਾਣੀ ਹੀ ਗੁਰੂ ਗੋਬਿੰਦ ਸਿੰਘ ਦੀ, ਬਾਕੀ ਅਸੀਂ ਨਹੀਂ ਮੰਨਦੇ, ਨਹੀਂ ਮੰਨਦੇ।
ਇਹਨਾਂ ਦੇ ਸਾਹਮਣੇ ਜਦ ਮੈਂ ਕੁਛ ਗੁਰੂ ਗ੍ਰੰਥ ਸਾਹਿਬ ਦੀਆਂ ਪੰਕਤੀਆਂ ਰੱਖੀਆਂ ਨੇ, ਬਾਬਾ ਫਰੀਦ ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁੱਛੋ ਡੋਹਾਗਣੇ ਤੁਮ ਕਿਉ ਰੈਣ ਵਿਆ। ਗਿਆਨ ਰਾਉ ਜਬ ਸੇਜੇ ਆਵੇ ਤੋ ਨਾਨਕ ਭੋਗ ਕਰੇ। ਹਜ਼ਾਰਾਂ ਪੰਕਤੀਆਂ, ਫਿਰ ਕੀ ਇਸ ਦੇ ਅਰਥ ਕਰੋਗੇ? ਠੀਕ ਹੈ, ਆਤਮਾ ਪਰਮਾਤਮਾ ਦਾ ਮਿਲਨ, ਲੇਕਿਨ ਉਦਾਹਰਣ ਪ੍ਰਮਾਣ ਠੀਕ ਹੈ, ਪ੍ਰਮਾਤਮਾ ਦੇ ਰਸ ਲਈ ਪ੍ਰਮਾਣ ਛੋਟੇ ਹੋਣਗੇ, ਪੂਰਨ ਨਹੀਂ ਹੋਣਗੇ, ਕਿਉਂ ਉਹ ਪੂਰਨ ਹੈ। ਸੰਸਾਰ ਦੀ ਕੋਈ ਗੱਲ ਕਰਨੀ ਹੈ ਤੇ ਪੂਰਨ ਪ੍ਰਮਾਣ ਮਿਲ ਸਕਦਾ ਹੈ, ਪ੍ਰਤੱਖ ਪ੍ਰਮਾਣ ਵੀ ਮਿਲ ਸਕਦਾ ਹੈ, ਪਰ ਉਦਾਹਰਣ ਤੇ ਦਿੱਤੇ ਨੇ ਸੰਸਾਰ ਦੇ। ਔਰ ਐਸੀਆਂ ਪੰਕਤੀਆਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਬੇਸ਼ੁਮਾਰ ਕਈ। ਇਸ ਸ਼ਬਦ ਦੇ ਚ ਰਵਿਦਾਸ ਵੀ ਖੁੱਲ੍ਹ ਕੇ ਬੋਲ ਰਹੇ ਨੇ, ਖੁੱਲ੍ਹ ਕੇ ਬੋਲ ਰਹੇ ਨੇ। ਸਮਾਂ ਤੇ ਹੁਣ ਮੇਰੇ ਕੋਲ ਸੀਮਤ ਹੈ ਤੇ ਮੈਂ ਇੱਕ ਦਲੀਲ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ। ਜੇ ਕ੍ਰੋਧ ਤੇ ਬੋਲਿਆ ਜਾ ਸਕਦਾ ਹੈ, ਕਿਤਨਾ ਦੁਸ਼ਟ ਬਣਾ ਦਿੰਦਾ ਹੈ ਮਨੁੱਖ ਨੂੰ, ਕਿਤਨਾ ਮੂੜ ਬਣਾ ਦਿੰਦਾ ਹੈ। ਜੇ ਲੋਭ ਤੇ ਬੋਲਿਆ ਜਾ ਸਕਦਾ ਹੈ, ਕਿਤਨਾ ਬੇਈਮਾਨ ਬਣਾ ਦਿੰਦਾ ਹੈ, ਠੱਗ, ਚੋਰ, ਡਕੈਤ ਬਣਾ ਦਿੰਦਾ ਹੈ। ਜੇ ਹੰਕਾਰ ਤੇ ਬੋਲਿਆ ਜਾ ਸਕਦਾ ਹੈ, ਕਿਤਨਾ ਕਾਤਲ ਕਸਾਈ ਬਣਾ ਦਿੰਦਾ ਹੈ ਮਨੁੱਖ ਨੂੰ। ਜੇ ਮੋਹ ਤੇ ਬੋਲਿਆ ਜਾ ਸਕਦਾ ਹੈ, ਕਿਤਨਾ ਸਵਾਰਥੀ ਬਣਾ ਦਿੰਦਾ ਹੈ ਮਨੁੱਖ ਨੂੰ। ਇੱਕੋ ਹੀ ਵਿਸ਼ਾ ਕਾਮ, ਇਸ ਤੇ ਨਹੀਂ ਬੋਲਿਆ ਜਾ ਸਕਦਾ, ਨਾ ਲਿਖਿਆ ਜਾ ਸਕਦਾ। ਔਰ ਆਪ ਸੁਣ ਕੇ ਹੈਰਾਨ ਹੋਵੋਗੇ, ਇਹਨਾਂ ਪੰਜਾਂ ਵਿੱਚੋਂ ਮੂਲ ਕਾਮ ਹੈ, ਬਾਕੀ ਸਭ ਥੱਲੇ ਨੇ। ਜਦ ਵੀ ਗਿਣਤੀ ਆਉਂਦੀ ਹੈ, ਪਹਿਲੇ ਸਰਦਾਰ ਇਹੀ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਤੇ ਸਰਦਾਰ ਹੈ, ਇਹਦੇ ਸਾਰਿਆਂ ਦਾ ਸਿਰਮੌਰ ਹੈ। ਬਾਕੀ ਦੇ ਜਿਹੜੇ ਔਗਣ ਨੇ, ਮਨੁੱਖ ਉਹਨਾਂ ਦੀ ਪੂਰਤੀ ਵੀ ਕਾਮ ਦੀ ਪੂਰਤੀ ਲਈ ਕਰਦਾ ਹੈ। ਧਨ ਵਧ ਗਿਆ ਸੀ ਨਵਾਬ ਕੋਲ, ਨਿਜ਼ਾਮ ਹੈਦਰਾਬਾਦ ਦੇ, ਤਾਂ ਉਸ ਦੀਆਂ ਛੇ ਸੌ ਬੇਗਮਾਂ ਸਨ। ਜੇ ਧਨ ਨਾ ਵੱਧਦਾ ਤੇ ਪ੍ਰਭਤਾ ਨਾ ਵੱਧਦੀ ਹੰਕਾਰ ਕਰਕੇ, ਤੇ ਛੇ ਸੌ ਬੇਗਮਾਂ, ਕੋਈ ਮਹਾਰਾਜਾ ਚਾਰ ਸੌ ਮਹਾਰਾਣੀਆਂ। ਔਰ ਦੁਰਾਚਾਰੀ ਕਿਸ ਨੂੰ ਕਹਿੰਦੇ ਨੇ, ਬਲਾਤਕਾਰੀ ਕਿਸ ਨੂੰ ਕਹਿੰਦੇ ਨੇ? ਇਸ ਵਕਤ ਮਰਾਕਸ਼ ਦੇ ਨਵਾਬ ਦੀਆਂ ਇੱਕ ਹਜ਼ਾਰ ਬੇਗਮਾਂ ਨੇ ਇਸ ਵਕਤ। ਦੁਰਾਚਾਰੀ ਕਿਸ ਨੂੰ ਕਹਿੰਦੇ ਨੇ, ਬਲਾਤਕਾਰੀ ਕਿਸ ਨੂੰ ਕਹਿੰਦੇ ਨੇ, ਔਰ ਕਿਸ ਨੂੰ ਬਲਾਤਕਾਰੀ ਆਖੋਗੇ? ਧਨ ਵੀ ਇਸ ਵਾਸਤੇ ਵਧਾਇਆ ਪ੍ਰਭੁਤਾ ਵੀ ਮਰਾਕਸ਼ ਦੇ ਨਵਾਬ ਨੇ ਇਸ ਵਾਸਤੇ ਵਧਾਈ, ਮੈਂ ਇੱਕ ਹਜ਼ਾਰ ਬੇਗਮਾਂ ਰੱਖ ਸਕਾਂ। ਹੈਰਾਨਗੀ ਦੀ ਗੱਲ। ਇਸ ਸ਼ਬਦ ਦੇ ਖੁਲਾਸਾ ਇਹੀ ਹੈ, ਸੀਮਤ ਦਾਇਰੇ 'ਚ ਮੈਂ ਤੁਹਾਡੇ ਸਾਹਮਣੇ ਇਹ ਵਿਚਾਰਾਂ ਰੱਖਾਂਗਾ। ਮਨੁੱਖ ਦੇ ਅੰਦਰ ਕਾਮਨਾ ਗਰਦਿਸ਼ ਕਰਦੀ ਹੈ। ਕਾਮਨਾ ਦਾ ਚੱਕਰ ਹੀ ਜਨਮ ਮਰਨ ਦਾ ਚੱਕਰ ਬਣਦਾ ਹੈ। ਕਾਮਨਾ ਦਾ ਚੱਕਰ ਹੀ ਸੰਸਾਰ ਦਾ ਚੱਕਰ ਬਣਦਾ ਹੈ। ਜਿਵੇਂ ਖੰਡਾ ਸਾਡਾ ਧਾਰਮਿਕ ਚਿੰਨ੍ਹ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਾਣੀ, ਪ੍ਰਥਮੇ ਖੰਡਾ ਸਾਜ ਕੇ ਜਿਨ ਸਭ ਸੰਸਾਰ ਉਪਾਇਆ। ਪਹਿਲੇ ਪ੍ਰਭੂ ਨੇ ਸ਼ਕਤੀ ਬਣਾਈ। ਉਹ ਜੋ ਸਿੱਧਾ ਖੰਡਾ ਹੈ ਸ਼ਕਤੀ ਦਾ ਪ੍ਰਤੀਕ ਹੈ, ਸ਼ਕਤੀ ਤੋਂ ਸੰਸਾਰ ਬਣਿਆ। ਫਿਰ ਸੰਸਾਰ ਦਾ ਜਿਹੜਾ ਰੂਪ ਦਿਖਾਇਆ ਗੋਲਾਕਾਰ ਖੰਡੇ ਨਾਲ, ਧਰਤੀ ਬ੍ਰਹਿਮੰਡ, ਇਹ ਗੋਲਾਕਾਰ ਬ੍ਰਹਿਮੰਡ ਸ਼ਕਤੀ ਤੋਂ ਪੈਦਾ ਹੋਇਆ। ਫਿਰ ਦੋਵੇਂ ਪਾਸੇ ਕਿਰਪਾਨਾਂ, ਸ਼ਕਤੀ ਨੇ ਸੰਭਾਲਿਆ ਹੋਇਆ ਇਸ ਨੂੰ ਨਿਰਗੁਣ ਰੂਪ ਦੇ ਤੇ ਸਰਗੁਣ ਰੂਪ ਦੇ ਇੰਜ ਦੋ ਖੰਡੇ ਦੀ ਇਹ ਵਿਆਖਿਆ ਹੈ। ਸਰਗੁਣ ਤੇ ਨਿਰਗੁਣ ਰੂਪ ਦੇ ਚ ਉਸਨੇ ਬ੍ਰਹਿਮੰਡ ਨੂੰ ਸੰਭਾਲਿਆ ਹੋਇਆ ਹੈ। ਸਾਰੀ ਉਤਪਤੀ ਖੰਡੇ ਤੋਂ ਹੋਈ, ਸ਼ਕਤੀ ਤੋਂ ਹੋਈ। ਤੇ ਜੋ ਉਤਪਤੀ ਹੋਈ ਉਹ ਸਾਰੇ ਦਾ ਸਾਰਾ ਸਭ ਕੁਝ ਗੋਲਾਕਾਰ ਹੈ, ਤੋ ਗੋਲਾ ਬ੍ਰਹਿਮੰਡ ਦਾ ਰੂਪ ਪੇਸ਼ ਕੀਤਾ ਹੈ। ਇਸ ਤਰ੍ਹਾਂ ਮਹਾਤਮਾ ਬੁੱਧ ਬੋਧੀਆਂ ਦਾ ਜਿਹੜਾ ਧਾਰਮਿਕ ਚਿੰਨ੍ਹ ਹੈ ਚੱਕਰ ਹੈ, ਸੰਸਾਰ ਚੱਕਰ ਹੈ। ਮਨੁੱਖ ਇਸ ਦੇ ਵਿੱਚ ਗਰਦਿਸ਼ ਕਰਦਾ ਰਹਿੰਦਾ ਹੈ, ਘੁੰਮਦਾ ਹੀ ਰਹਿੰਦਾ ਹੈ, ਘੁੰਮਦਾ ਹੀ ਰਹਿੰਦਾ ਹੈ। ਆਵਣੇ ਜਾਵਣੇ ਇਸ ਦੇ ਮੁੱਕਦੇ ਹੀ ਨਹੀਂ। ਗੋਲਾਕਾਰ ਕਾਮਨਾ ਮਨੁੱਖ ਨੂੰ ਘੁਮਾਈ ਫਿਰਦੀ ਹੈ। ਹੁਣ ਧਿਆਨ ਨਾਲ ਸੁਣਨਾ, ਧਨ ਦੀ ਕਾਮਨਾ, ਧਨ ਮਿਲ ਗਿਆ, ਕਾਮਨਾ ਰੁਕਦੀ ਨਹੀਂ, ਵਿਸ਼ਰਾਮ ਨਹੀਂ ਕਰਦੀ। ਪ੍ਰਭੁਤਾ ਦੀ ਕਾਮਨਾ ਘੁੰਮਦੇ ਆਇਆ ਉਹ ਵੀ ਮਿਲ ਗਈ। ਕਾਮਨਾ ਇੱਥੇ ਵੀ ਵਿਸ਼ਰਾਮ ਨਹੀਂ ਕਰਦੀ, ਚੱਲ ਪੈਂਦੀ ਹੈ। ਫਿਰ ਪੁਰਸ਼ ਦੇ ਅੰਦਰ ਇਸਤਰੀ ਦੀ ਕਾਮਨਾ, ਇਸਤਰੀ ਦੇ ਅੰਦਰ ਪੁਰਸ਼ ਦੀ ਕਾਮਨਾ, ਇੱਥੇ ਕਾਮਨਾ ਥੋੜਾ ਜਿਹਾ ਵਿਸ਼ਰਾਮ ਕਰਦੀ ਹੈ। ਇਸ ਵਾਸਤੇ ਭਾਰਤ ਦੇ ਤਮਾਮ ਰਿਸ਼ੀਆਂ ਨੇ ਇਸਤਰੀ ਨੂੰ ਕਾਮਣੀ ਕਹਿ ਦਿੱਤਾ, ਪੁਰਸ਼ ਨੂੰ ਕਾਮਦੇਵ ਕਹਿ ਦਿੱਤਾ, ਥੋੜਾ ਜਿਹਾ ਵਿਸ਼ਰਾਮ ਕਰਦੀ। ਧੰਨ ਗੁਰੂ ਤੇਗ ਬਹਾਦਰ ਸਾਹਿਬ, ਕਹੋ ਕਹਾ ਆਪਣੀ ਅਧਮਾਈ, ਉਰਝਿਓ ਕਨਕ ਕਾਮਨੀ ਕੇ ਰਸ, ਨਹੀਂ ਕੀਰਤ ਪ੍ਰਭ ਗਾਈ। ਇਹਨੇ ਪ੍ਰਭੂ ਦੀ ਕੀਰਤੀ ਨਹੀਂ ਗਾਈ, ਕਾਰਨ ਰੋਕ ਲਿਆ ਕਿਧਰੇ ਕਨਕ ਨੇ, ਕਿਧਰੇ ਕਾਮਨੀ ਨੇ।
ਇਸਤਰੀ ਨੂੰ ਕਾਮਨਾ ਦੀ ਮਣੀ ਆਖ ਦਿੱਤਾ। ਪੁਰਸ਼ ਇੱਥੇ ਵਿਸ਼ਰਾਮ ਕਰਦਾ ਹੈ, ਉਹਦੀ ਕਾਮਨਾ ਕੁਝ ਦੇਰ ਲਈ ਇੱਥੇ ਰੁਕਦੀ ਹੈ, ਨਾ ਪ੍ਰਭਤਾ ਤੇ ਰੁਕਦੀ ਹੈ, ਨਾ ਧਨ ਤੇ ਰੁਕਦੀ ਹੈ, ਹੋਰ ਅੱਗੇ, ਹੋਰ ਅੱਗੇ, ਹੋਰ ਅੱਗੇ, ਥੋੜਾ ਜਿਹਾ ਇੱਥੇ ਰੁਕਦੀ ਹੈ। ਇਸਤਰੀ ਦੀ ਵੀ ਇਹ ਕਾਮਨਾ ਨਾ ਧਨ ਤੇ ਰੁਕਦੀ ਹੈ, ਨਾ ਪ੍ਰਭਤਾ ਤੇ ਰੁਕਦੀ ਹੈ, ਰੁਕਦੀ ਹੈ ਥੋੜਾ ਜਿਹਾ ਪੁਰਸ਼ ਤੇ। ਤੋ ਪੁਰਸ਼ ਉਸ ਲਈ ਕਾਮਦੇਵ ਬਣ ਜਾਂਦਾ, ਇਸਤਰੀ ਪੁਰਸ਼ ਲਈ ਕਾਮਣੀ ਬਣ ਜਾਂਦੀ। ਛਲਕ ਕਨਕ ਕਾਮਨੇ, ਛਲੇ ਕਨਕ ਕਾਮਨੇ, ਸੰਸਕ੍ਰਿਤੀ ਸ਼ਲੋਕ ਗੁਰੂ ਅਰਜਨ ਦੇਵ ਜੀ, ਬੜਾ ਜ਼ਿਕਰ ਹੈ ਇਸ ਦੇ ਵਿੱਚ। ਕਹੋ ਕਹਾ ਆਪਣੇ ਅਧਮਾਈ, ਉਰਝਿਓ ਕਨਕ ਕਾਮਨੇ ਕੇ ਰਸ, ਨੈ ਕੀ ਰਤ ਪ੍ਰਭ ਗਾਇ। ਸੰਤਾਨ ਉਤਪਤੀ ਦਾ ਜੋ ਸਾਧਨ ਸੀ ਪ੍ਰਭੂ ਨੇ ਬਣਾਇਆ ਹੈ, ਚੱਲਦਾ ਰਹੇ। ਇਹੀ ਪੁਰਸ਼ ਲਈ ਮਹਾਰਸ ਬਣ ਗਿਆ, ਇਸਤਰੀ ਲਈ ਮਹਾਰਸ ਬਣ ਗਿਆ। ਕਾਮਨਾ ਥੋੜਾ ਵਿਸ਼ਰਾਮ ਕਰਨ ਲੱਗ ਪਈ, ਇੱਕ ਕਾਮਦੇਵ ਬਣ ਗਿਆ, ਇੱਕ ਕਾਮਨੀ ਬਣ ਗਈ।
Gyan Da Sagar, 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 Gyan Da Sagar.